Congress ਬਾਈ ਜਨਵਰੀ ਨੂੰ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਵਿੱਚ ਨਹੀਂ ਹੋਵੇਗੀ ਸ਼ਾਮਿਲ। ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ ਤੇ ਅਧੀਰ ਰੰਜਨ ਚੌਧਰੀ ਪ੍ਰਾਣ ਪ੍ਰਤਿਸ਼ਠਾ ਦਾ ਨਹੀਂ ਬਣਨਗੇ ਹਿੱਸਾ। ਕਿਹਾ ਇਹ ਪੂਰੀ ਤਰ੍ਹਾਂ ਬੀਜੇਪੀ ਆਰਐਸਐਸ ਦਾ ਪ੍ਰੋਗਰਾਮ। raja warring ਦਾ Navjot Singh Sidhu ਨੂੰ ਕਰਾਰਾ ਜਵਾਬ। ਕਿਹਾ ਕੋਈ ਕਿਸੇ ਨੂੰ ਕਮਜ਼ੋਰ ਨਾ ਸਮਝੇ, ਕਈ ਵਾਰ ਕਮਜ਼ੋਰ ਸਮਝਿਆ ਜਾਣ ਵਾਲਾ ਬੰਦਾ ਵੱਡਾ ਟੀਕਾ ਲਗਾ ਦਿੰਦਾ ਹੈ। ਅੱਸੀ ਵੀਹ ਵਾਲੀਆਂ ਗੱਲਾਂ ਕਰਕੇ ਸਿੱਧੂ ਰੰਗ 'ਚ ਭੰਗ ਨਾ ਪਾਉਣ। ਸਾਬਕਾ ਮੰਤਰੀ ਗੁਰਪ੍ਰੀਤ ਕਾਂਗੜ ਦੀ ਰਾਮਪੁਰਾ ਫੁੱਲ ਵਾਲੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੀ ਜਾਂਚ। ਕਾਂਗੜ ਦੇ ਘਰ ਕੀਤੀ ਗਈ ਪੈਮਾਇਸ਼। ਜਾਂਚ ਦੇ ਵਕਤ ਘਰ ਦੇ ਵਿੱਚ ਨਹੀਂ ਸਨ ਗੁਰਪ੍ਰੀਤ ਕਾਂਗੜ। ਚੰਡੀਗੜ੍ਹ ਮੇਅਰ ਦੀ ਚੋਣ ਤੋਂ ਪਹਿਲਾਂ ਵੱਡੀ ਗੇਮ। ਆਮ ਆਦਮੀ ਪਾਰਟੀ ਦੇ ਕੌਂਸਲਰ ਲਖਬੀਰ ਸਿੰਘ ਬੀਜੇਪੀ ਦੇ ਵਿੱਚ ਹੋਏ ਸ਼ਾਮਿਲ। ਕਿਰਨ ਖੇਰ ਨੇ ਕਰਵਾਇਆ ਸ਼ਾਮਿਲ। ਅਠਾਰਾਂ ਜਨਵਰੀ ਨੂੰ ਹੋਣੀ ਹੈ ਮੇਅਰ ਦੀ ਚੋਣ। ਮੋਹਾਲੀ ਦੇ ਪਿੰਡ ਤੀੜਾ ਦੇ ਵਿੱਚ ਹਾਦਸਾ, ਕਈ ਸਿਲੰਡਰ ਫਟਣ ਕਾਰਨ ਡਿੱਗਿਆ ਗੋਦਾਮ ਦਾ ਲੈਂਟਰ, ਇੱਕ ਸ਼ਖਸ ਦੀ ਮੌਤ। ਕੇਟਰਿੰਗ ਦੇ ਗੋਦਾਮ ਦੇ ਵਿੱਚ ਪਏ ਸਨ ਸਿਲੰਡਰ। ਫਾਜ਼ਿਲਕਾ ਦੇ ਵਿੱਚ ਬੀਐਸਐਫ ਨੇ ਸਰਚ ਆਪਰੇਸ਼ਨ ਦੌਰਾਨ ਛੇ ਕਿਲੋ ਤੋਂ ਵੱਧ ਹੈਰੋਇਨ ਕੀਤੀ ਬਰਾਮਦ। ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਈ ਸੀ ਖੇਪ, ਬੀਐਸਐਫ ਨੇ ਡਰੋਨ ਤੇ ਵੀ ਕੀਤੀ ਫਾਇਰਿੰਗ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਸਜਾਇਆ ਗਿਆ ਆਪੇ ਗੁਰੂ ਚੇਲਾ ਨਗਰ ਕੀਰਤਨ। ਸੋਲਾਂ ਜਨਵਰੀ ਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਪਹੁੰਚ ਕੇ ਹੋਵੇਗਾ ਸਮਾਪਨ। ਐਸਜੀਪੀਸੀ ਪ੍ਰਧਾਨ ਅਤੇ ਸੁਖਬੀਰ ਸਿੰਘ ਬਾਦਲ ਵੀ ਹੋਏ ਸ਼ਾਮਿਲ। ਵਿਰਾਟ ਕੋਹਲੀ ਨਹੀਂ ਖੇਡਣਗੇ ਮੋਹਾਲੀ ਵਾਲਾ ਟਵੰਟੀ ਟਵੰਟੀ ਮੁਕਾਬਲਾ। ਕੱਲ ਮੋਹਾਲੀ 'ਚ ਅਫਗਾਨਿਸਤਾਨ ਦੇ ਖਿਲਾਫ ਹੈ ਟੀਮ ਇੰਡੀਆ ਦਾ ਮੈਚ। ਸੀਨੀਅਰ news ਅਠਾਰਾਂ ਦੇ ਉੱਤੇ Indian of the year award ਨਵਾਜ਼ੇ ਜਾਣ ਤੇ ਭਾਵੁਕ ਹੋਏ ਸ਼ਾਹਰੁਖ ਖਾਨ। ਬੋਲੇ, ਸਿਰਫ ਇਸ ਸਾਲ ਨਹੀਂ, ਮੈਂ ਹਮੇਸ਼ਾ ਤੋਂ ਇੰਡੀਅਨ, ਹਮੇਸ਼ਾ ਦੇ ਲਈ ਇੰਡੀਅਨ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਾਂਗਰਸ ਦੀ। raja warring Navjot Singh Sidhu ਦੇ ਉੱਤੇ ਹੁਣ ਤਿੱਖਾ ਤੇ ਸਿੱਧਾ ਹਮਲਾ ਕਰਦੇ ਨਜ਼ਰ ਆ ਰਹੇ ਨੇ। raja warring ਨੇ ਸਿੱਧੂ ਦਾ ਨਾਮ ਲੈ ਕੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਕੋਈ ਕਿਸੇ ਨੂੰ ਕਮਜ਼ੋਰ ਨਾ ਸਮਝੇ, ਕਈ ਵਾਰ ਜਿਸ ਨੂੰ ਕਮਜ਼ੋਰ ਸਮਝਿਆ ਜਾਂਦਾ ਹੈ ਉਹ ਵੱਡਾ ਟੀਕਾ ਲਗਾ ਦਿੰਦਾ ਹੈ। ਸਿੱਧੂ ਦੇ ਅੱਸੀ ਵੀਹ ਵਾਲੇ ਫਾਰਮੂਲੇ ਦੇ ਉੱਤੇ ਵੀ ਜਾਂ ਅੱਸੀ ਵੀਹ ਵਾਲੇ ਬਿਆਨ ਦੇ ਉੱਤੇ ਵੀ ਜਵਾਬ raja warring ਦੇ ਵੱਲੋਂ ਦਿੱਤਾ ਗਿਆ ਤੇ ਕਿਹਾ ਕਿ ਸਿੱਧੂ ਰੰਗ ਦੇ ਵਿੱਚ ਭੰਗ ਨਾ ਪਾਉਣ। ਸਿੱਧੂ ਕੱਲ ਨੂੰ ਨੱਬੇ ਦਸ ਦੀ ਗੱਲ ਕਰਿਆ ਕਰਨਗੇ, ਅੱਸੀ ਵੀਹ ਜਾਂ ਨੱਬੇ ਦਸ ਦੇ ਉੱਤੇ ਸਿੱਧੂ ਹੀ ਜਵਾਬ ਦੇ ਸਕਦੇ ਨੇ।
ਸਿੱਧੂ ਅੱਸੀ ਵੀਹ ਦੀ ਕਰ ਕਰ ਲੈ, ਦਸ ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ ਦਸ ਨੱਬੇ। ਉਹ Navjot Singh Sidhu ਨੂੰ ਪੁੱਛਿਆ ਜਾਵੇ ਕੀ ਗੱਲ ਹੈ, ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ। ਉਹ ਕਿਹੜੇ ਪਚੱਤਰ ਪੱਚੀ ਦੀ ਗੱਲ ਕਰ ਰਿਹਾ, ਕਿਹੜੇ ਅੱਸੀ ਵੀਹ ਦੀ ਗੱਲ ਕਰ ਰਿਹਾ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ, ਕੀ ਕਹਿਣਾ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ 'ਚ ਰੰਗ 'ਚ ਭੰਗ ਨਹੀਂ ਪਾਉਣਾ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਇਹੀ ਬਿਆਨ ਉਹਨਾਂ ਨੇ ਬਠਿੰਡੇ ਦਿੱਤਾ ਸੀ ਜਦੋਂ ਚੋਣਾਂ।
ਔਰ ਅਗਰ ਕੋਈ ਰੰਗ 'ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ, ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ।
ਇੰਤਜ਼ਾਰ ਕਿਸ ਚੀਜ਼ ਦਾ ਸੀ? ਕਾਰਵਾਈ ਕਿਉਂ ਨਹੀਂ ਕਰਦੀ ਪੁਲਿਸ?
ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ ਨਹੀਂ ਆਉਂਦਾ।
ਤਾਂ ਕਿ ਵਾਕਈ Navjot Singh Sidhu ਕਮਜ਼ੋਰ ਸਮਝ ਰਹੇ ਨੇ raja warring ਨੂੰ? raja warring ਮੌਜੂਦਾ ਸਮੇਂ ਦੇ ਵਿੱਚ Punjab congress ਦੇ ਪ੍ਰਧਾਨ ਨੇ। ਖੈਰ, ਕਾਂਗਰਸ ਦੇ ਅੰਦਰ ਦੀ ਜੰਗ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਬਜ਼ਾ ਛੁਡਵਾਇਆ ਇੱਕ ਵਾਰ ਫਿਰ ਤੋਂ ਪੰਚਾਇਤੀ ਜ਼ਮੀਨ ਤੋਂ। ਰੋਪੜ ਦੇ ਪਿੰਡ ਹਰਨਾਮਪੁਰਾ ਦੇ ਵਿੱਚ ਕਰੀਬ ਪਚਾਸੀ ਏਕੜ ਜ਼ਮੀਨ ਤੋਂ ਕਬਜ਼ਾ ਛੁਡਵਾਇਆ ਗਿਆ। ਪਚਾਸੀ ਏਕੜ ਜ਼ਮੀਨ ਦਾ ਕਬਜ਼ਾ ਛੁਡਵਾ ਕੇ ਪੰਚਾਇਤ ਦੇ ਹਵਾਲੇ ਕਰ ਦਿੱਤਾ ਗਿਆ। ਮੰਤਰੀ ਸਾਹਿਬ ਖੁਦ ਜ਼ਮੀਨ ਦੇ ਉੱਤੇ ਟਰੈਕਟਰ ਚਲਾਉਂਦੇ ਹੋਏ ਨਜ਼ਰ ਆਏ। ਕੁਝ ਕਬਜ਼ਾ ਧਾਰਕਾਂ ਦੇ ਵੱਲੋਂ ਕਾਰਵਾਈ ਦਾ ਵਿਰੋਧ ਕੀਤਾ ਗਿਆ, ਇਸ ਕਰਕੇ ਉੱਥੇ ਹੰਗਾਮੇ ਵਾਲੀ ਸਥਿਤੀ ਵੀ ਬਣ ਗਈ।
ਘੱਟ ਇੱਕ ਕਰੋੜ ਰੁਪਈਏ ਦਾ ਕਿੱਲਾ ਘੱਟ ਤੋਂ ਘੱਟ। ਲਾਗੇ ਤੁਸੀਂ ਵੇਖਿਆ ਹੀ ਆ ਕਿ ਚੰਡੀਗੜ੍ਹ ਸ਼ਹਿਰ ਆ ਤੇ ਇੱਥੇ ਵੱਡੇ ਵੱਡੇ ਫਾਰਮ ਹਾਊਸਾਂ ਨਾਲ ਦੇ ਪਿੰਡ 'ਚ ਹੀ ਵੱਡੇ ਵੱਡੇ ਲੋਕਾਂ ਨੇ, ਅਫਸਰਾਂ ਨੇ, ਤਗੜੇ ਲੋਕਾਂ ਨੇ ਫਾਰਮ ਹਾਊਸ ਬਣਾਏ ਆ। ਤੇ ਇਹ ਵੀ ਜ਼ਮੀਨ ਜਿਹੜੀ ਆ ਘੱਟ ਤੋਂ ਘੱਟ ਸੌ ਕਰੋੜ ਦੀ ਕੀਮਤ ਵਾਲੀ ਜ਼ਮੀਨ ਹੈ, ਇਹ ਪਚਾਸੀ ਏਕੜ ਜਿਹਦਾ ਅੱਜ ਆਪਾਂ ਦਖਲ ਲਿਆ। ਇਸੇ ਤਰ੍ਹਾਂ ਵੱਡੀ ਗੱਲ ਤੇ ਇਹ ਆ ਵੀ ਜਿਹੜੀ ਸਰਕਾਰ ਦੀ, ਪੰਜਾਬ ਦੇ ਲੋਕਾਂ ਦੀ ਜਾਇਦਾਦ ਆ, ਉਹ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਵਾਪਸ ਦਵਾ ਰਹੇ ਆ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਆਪਾਂ ਵੇਖਦੇ ਰਹੇ ਆ, ਜੇ ਕੋਈ ਮੁਹਿੰਮ ਚੱਲਣੀ ਤੇ ਮੁਹਿੰਮ ਦੇ ਵਿੱਚ ਜੇ ਕੋਈ ਦੋ ਚਾਰ ਸੌ ਪੰਜ ਸੌ ਕਿੱਲੇ ਦਾ ਕਿਤੇ ਦਖਲ ਲੈਣਾ ਪੰਜਾਂ ਸਾਲਾਂ ਦੇ ਵਿੱਚ, ਤੇ ਉਹਦੇ ਨਾਲੋਂ ਡਬਲ ਆਪਦੇ ਸਾਥੀਆਂ ਨੂੰ, ਚਹੇਤਿਆਂ ਨੂੰ ਕਬਜ਼ੇ ਕਰਾ ਦੇਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣ ਤੇ ਨਾ ਤੇ ਕੋਈ ਸਾਡਾ ਸੰਗੀ ਸਾਥੀ ਤੇ ਨਾ ਕੋਈ ਸਾਡਾ ਲੀਡਰ ਤੇ ਨਾ ਕੋਈ ਸਾਡਾ ਵਰਕਰ, ਕਿਸੇ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਜਿਹਦੇ ਨਾਲ ਕੋਈ ਉਂਗਲ ਉਠਾਵੇ ਕਿ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਨੇ ਪੰਚਾਇਤੀ ਜ਼ਮੀਨ ਤੇ, ਸ਼ਾਮਲਾਟ ਜ਼ਮੀਨ ਤੇ ਜਾਂ ਕਿਸੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ। ਤੇ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਸਾਡੀਆਂ ਜ਼ਮੀਨਾਂ ਨੇ ਉਹ ਜਲਦ ਤੋਂ ਜਲਦ ਅਸੀਂ ਛੁਡਾ ਕੇ ਪੰਚਾਇਤ ਦੇ ਅਧੀਨ ਲੈ ਕੇ ਆਵਾਂਗੇ, ਤਾਂ ਜੋ ਸਾਡੀ ਪੰਜਾਬ ਸਰਕਾਰ ਦੀ ਇਨਕਮ ਵਧੇ, ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਨਾਲ ਵਿਕਾਸ ਹੋ ਸਕੇ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਬੀਤੇ ਦਿਨੀ ਫਿਰੋਜ਼ਪੁਰ ਦੇ ਜ਼ੀਰਾ ਤਲਵੰਡੀ ਰੋਡ ਦੇ ਉੱਤੇ ਐਨਕਾਊਂਟਰ ਹੋਇਆ ਸੀ, ਜਿਸ ਦੇ ਵਿੱਚ ਦੋ ਨਸ਼ਾ ਤਸਕਰਾਂ ਨੂੰ ਢੇਰ ਕਰ ਦਿੱਤਾ ਗਿਆ ਸੀ ਐਸਟੀਐਫ ਦੇ ਵੱਲੋਂ, ਜਦਕਿ ਤੀਜਾ ਉਹਨਾਂ ਦਾ ਸਾਥੀ ਜ਼ਖਮੀ ਹੋ ਗਿਆ। ਪੁਲਿਸ ਦੇ ਨਾਲ ਹੋਏ ਇਸ ਮੁਕਾਬਲੇ ਦੇ ਵਿੱਚ ਜਾਨ ਗਵਾਉਣ ਵਾਲੇ ਸੰਦੀਪ ਸਿੰਘ ਨਾਮ ਦੇ ਸ਼ਖਸ ਮੋਗਾ ਦੇ ਵਿੱਚ ਕੋਟ ਈਸੇ ਖਾਂ ਦੇ ਪਿੰਡ ਮੁੰਡੀ ਜਮਾਲ ਦਾ ਰਹਿਣ ਵਾਲਾ ਸੀ, ਜਿਸ ਦੇ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਸ ਨੂੰ ਪੁਲਿਸ ਨੇ ਬਿਨਾਂ ਵਜ੍ਹਾ ਤੋਂ ਮਾਰ ਦਿੱਤਾ। ਜਦਕਿ ਦੂਜੇ ਪਾਸੇ ਇਸ ਐਨਕਾਊਂਟਰ ਦੇ ਵਿੱਚ ਜਾਨ ਗਵਾਉਣ ਵਾਲਾ ਸੁਖਬੀਰ ਸਿੰਘ ਕੋਟ ਸੇਖਾਂ ਦੇ ਹੀ ਪਿੰਡ ਮੰਦਰ ਦਾ ਰਹਿਣ ਵਾਲਾ ਸੀ, ਜਿਸ ਦੇ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹ ਨਸ਼ਾ ਨਾ ਤਾਂ ਉਹ ਨਸ਼ਾ ਕਰਦਾ ਸੀ ਅਤੇ ਨਾ ਹੀ ਕਿਸੇ ਗਲਤ ਕੰਮ ਦੇ ਵਿੱਚ ਸ਼ਾਮਿਲ ਸੀ। ਪਰਿਵਾਰ ਦੇ ਮੁਤਾਬਿਕ ਉਹ ਪਿੰਡ ਦੇ ਹੀ ਅਨਮੋਲ ਨਾਮ ਦੇ ਸ਼ਖਸ ਤੋਂ ਗੱਡੀ ਲੈਣ ਗਿਆ ਸੀ, ਪਰ ਉਹ ਉਸ ਦੇ ਨਾਲ ਹੀ ਕਿਤੇ ਚਲਾ ਗਿਆ।
ਪੱਤਰਕਾਰ ਹੋ?
ਹਾਂਜੀ।
ਰੁਕ ਜਾਓ ਇੱਕ ਮਿੰਟ, ਮੈਂ ਤਾਂ ਪਰਮਿਸ਼ਨ ਲੈ ਲਵਾਂ।
ਇਹਨੇ ਕੀਤੀ ਹੁੰਦੀ ਤੇ ਆਹ ਇਹਦੇ ਘਰ ਦੇ ਹਾਲਾਤ ਹੁੰਦੇ ਤੇ ਇਹਦੇ ਪੁਲਿਸ ਨੇ ਧੱਕਾ ਕੀਤਾ ਹੈ। ਉਹ ਤਾਂ ਜੋ ਮਰਜ਼ੀ ਜਿਹੜਾ ਇਹ ਵੀ ਇਹਦੇ ਤੇ ਪ- ਪ- ਪਹਿਲਾਂ ਵੀ ਇਹਦੇ ਤੇ ਕੀਤਾ ਪਰਚਾ। ਇਹਦਾ ਸੌਦਾ ਲੈਣ ਗਿਆ ਸੀ, ਉਹ ਸਾਡੇ ਹੈਗਾ ਸੀ ਵਿਆਹ ਸੀ, ਤੇ ਉਹ ਧੱਕੇ ਨਾਲ ਵੀ ਉਹ ਜੋ ਲਾਗ ਡਾਟ ਵਾਲਿਆਂ ਪਰਚਾ ਕਰਾਤਾ।
ਕੰਮ ਕੀ ਕਰਦਾ ਸੀ?
ਵੀ ਇਹ ਤਾਂ ਖੇਤੀਬਾੜੀ ਕਰਦਾ ਸੀ।
ਆ ਮਕਾਨ ਜਿਹੜੇ ਬਣਾਏ ਨੇ, ਦਾਦੇ ਹੀ ਬਣਾਏ ਨੇ।
ਤਿੰਨ ਵਜੇ ਗਿਆ ਸੀ ਘਰੋਂ। ਆਹ ਜਿਹੜਾ ਬੰਦਾ ਨੇ ਵੀ ਕੋਲੇ ਸੀ। ਆਹ ਖਾਦ ਪਾਉਂਦਾ ਸੀ, ਖਾਦ ਪਾਉਂਦਾ ਰਿਹਾ ਪਹਿਲਾਂ ਉਹ ਇੱਥੇ ਘਰੇ ਖਾਦ ਦੇ ਕੇ ਗਿਆ।
ਕੀ ਕਹਿ ਕੇ ਕੀ ਗਿਆ ਸੀ ਘਰੇ?
ਘਰੇ ਉਹ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ। ਉਹ ਮੁੰਡੇ ਉਹਨੂੰ ਲੈ ਗਏ ਨੇ ਮੰਦਰਾਂ ਦੇ ਦੋ ਨਾਲ।
ਕੌਣ ਆਏ ਸੀਗੇ?
ਉਹ ਮਨੋਲ ਮੋਲ ਤੇ ਗੋਰਾ।
ਇਹ ਕਾਹਦੇ ਤੇ ਗਏ ਜੀ ਫਿਰ ਇਹ?
ਗੱਡੀ ਤੇ।
ਕਿਹਦੀ ਗੱਡੀ ਸੀਗੀ?
ਸਾਨੂੰ ਤਾਂ ਪਤਾ ਨਹੀਂ, ਗੱਡੀ ਉਹ ਆਪਦੀ ਘਰੋਂ ਲਗਿਆ ਹੈ ਤੇ ਉਹ ਮੁੰਡਾ ਇੱਕ ਨੂੰ ਨਾਲ ਲੈ ਕੇ ਗਿਆ। ਉੱਥੋਂ ਗੱਡੀ ਆਪਦੀ ਉਹ ਮੰਦਰੀ ਛੱਡ ਗਿਆ ਤੇ ਉਹਨਾਂ ਦੀ ਗੱਡੀ ਤੇ ਗਏ ਨੇ।
ਕੁਝ ਦੱਸ ਕੇ ਗਏ ਕਿੱਥੇ ਚੱਲੇ ਨੇ?
ਨਹੀਂ, ਕੋਈ ਦੱਸਿਆ ਨਹੀਂ।
ਸਾਨੂੰ ਮਗਰੋਂ ਪਤਾ ਲੱਗਾ।
ਇਹਨੂੰ ਆਹ ਜਿਹੜਾ ਖਾਦ ਪਾਣਾ ਸੀ
ਕਿਸ ਤਰ੍ਹਾਂ ਅਹ, ਕੋਈ ਕਦੇ ਇਦਾਂ ਦੀ ਗੱਲ ਦੇ ਵਿੱਚ ਇਨਵੋਲਵ ਸੀਗਾ ਕਿ ਜਿਸ ਤਰ੍ਹਾਂ ਐਨਕਾਊਂਟਰ ਕੀਤਾ ਗਿਆ ਉਹਨਾਂ ਦਾ?
ਨਹੀਂ ਜੀ, ਕੋਈ ਗੱਲ ਨਹੀਂ ਸੀ, ਕੁਛ ਨਹੀਂ, ਕੋਈ ਉਹਦਾ ਪਰਚਾ ਨਹੀਂ ਇੱਥੇ ਕਿਤੇ ਵੀ। ਇੱਥੇ ਅਮ, ਫਤਿਹਗੜ੍ਹ ਜਾਂ ਕੋਈ ਹੋਵੇ ਕਿ ਜੀਰੇ ਹੋਵੇ।
ਕੋਈ ਗੱਲ ਹੀ ਨਹੀਂ।
ਤੋਂ ਘਰੋਂ ਚੰਗੇ ਭਲੇ ਗਏ ਆ, ਕੋਈ ਉੱਦਾਂ ਦੀ ਗੱਲ ਨਹੀਂ ਹੈ, ਕੋਈ ਬਾਤ ਨਹੀਂ ਆ। ਉਹ ਕਹਿੰਦੇ ਆ ਕਿ ਇਹਨਾਂ ਕੋਲੋਂ ਅਸਲਾ ਫੜੀਚਾ ਆ, ਸਮਾਨ ਫੜੀਚਾ ਆ, ਉੱਦਾਂ ਦੀ ਕੋਈ ਗੱਲ ਨਹੀਂ ਗੀ। ਇੱਥੋਂ ਘਰੋਂ ਸਕੈਨ ਦਾ ਕਹਿ ਕੇ ਗਏ ਆ, ਸਕੈਨ ਕਰਾਉਣ ਜਾਣੀ ਸੀਗੀ, ਗੱਡੀ ਲੈਣ ਗਏ ਸੀਗੇ।
ਕਿਹਦੀ ਸਕੈਨ ਕਰਾਉਣੀ ਸੀ?
ਮੇਰੀ ਸਕੈਨ ਕਰਾਉਣੀ ਸੀਗੀ।
ਤੇ ਕੰਮ ਕੀ ਕਰਦਾ ਸੀ ਗੋਰਾ?
ਇਹ ਤੇ ਲੋਕਲ ਹੀ ਕੰਮ ਕਰਦੇ ਸੀਗੇ।
ਮਿਹਨਤ ਮਜ਼ਦੂਰੀ ਕਰਦਾ ਬਾਹਰ।
ਹਾਂਜੀ, ਸ਼ਟਰਿੰਗ ਦਾ ਕੰਮ ਕਰਦੇ ਸੀਗੇ।
ਤੇ ਜਿਸ ਤਰ੍ਹਾਂ ਅਹ, ਹੁਣ ਗੱਲ ਸਾਹਮਣੇ ਆਈ ਹੈ, ਐਨਕਾਊਂਟਰ ਹੋਇਆ ਇੱਕ, ਤੇ ਕੀ ਲੱਗ ਕੀ ਰਿਹਾ ਕਿ ਗੋਰੇ ਦਾ ਕੋਈ ਰੋਲ ਸੀਗਾ ਵਿੱਚ?
ਜਿਹੜਾ ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਸੀ। ਇੱਥੋਂ ਘਰੋਂ ਵਧੀਆ ਗਏ ਆ, ਉੱਦਾਂ ਦੀ ਕੋਈ ਗੱਲ ਨਹੀਂ ਗੀ।
ਗੱਡੀ ਲੈਣ ਕਿੱਥੇ ਗਏ ਸੀ ਇਹ?
ਉਹ ਗਏ ਸੀ ਮੋਗੇ।
ਕਿੰਨਾ ਨਾਲ ਗਏ ਸੀਗੇ?
ਉਹ ਅਨਮੋਲ ਸਿੰਘ ਨਾਲ ਗਏ ਸੀਗੇ।
ਕੀ ਕਹਿੰਦੇ ਕਿ ਅਨਮੋਲ ਨਾਲ ਕਿੰਨੀ ਕੁ ਯਾਰੀ ਕਦੋਂ ਕਦੀ ਹੈ?
ਉਹਨਾਂ ਨੂੰ
ਯਾਰੀ ਤਾਂ ਪਹਿਲਾਂ ਬਚਪਨ ਤੋਂ ਹੀ ਪੜ੍ਹਦੇ ਰਹੇ, ਇਕੱਠੇ ਇਕੱਠੇ ਹੀ ਰਹੇ ਆ ਤੇ ਹੁਣ ਮਤਲਬ ਪਹਿਲਾਂ ਨਹੀਂ ਜਾਂਦੇ, ਹੁਣ ਹੋ ਗਿਆ ਪੰਜ ਛੇ ਕੁ ਮਹੀਨੇ ਉਹਨਾਂ ਦੇ ਨਾਲ ਮਤਲਬ ਵੀ ਰਹਿੰਦੇ ਸੀਗੇ ਦੋਵੇਂ ਇਕੱਠੇ।
ਕਾਰਨ ਕੀ ਸਮਝਦੇ ਹੋ ਕਿ ਜਿੱਦਾਂ ਕਿਹਾ ਜਾ ਰਿਹਾ ਕਿ ਨਸ਼ੇ ਦੀ ਤਸਕਰੀ ਕਰਨ ਜਾ ਰਿਹਾ ਸੀਗਾ ਤਾਂ ਜਾ ਕੇ ਕਹਿੰਦੇ ਐਨਕਾਊਂਟਰ ਹੋਇਆ?
ਉੱਦਾਂ ਦਾ ਕੁਛ ਨਹੀਂ ਹੈ, ਨਸ਼ਾ ਕਰ ਦਿੰਦੇ ਸਾਨੂੰ ਆਪਾਂ ਘਰੇ ਪਤਾ ਹੁੰਦਾ ਵੀ ਉਹ ਨਸ਼ਾ ਏਦਾਂ ਆਹ ਕੰਮ ਕਰਨ ਚੱਲੇ ਆ।
ਨਸ਼ੇ ਵਾਲਾ ਝੂਠ ਹੈ।
ਇੱਥੋਂ ਤਾਂ ਉਹ ਗੱਡੀ ਦਾ ਕਹਿ ਕੇ ਗਏ ਵੀ ਗੱਡੀ ਲੈਣ ਗਏ ਸੀਗੇ, ਮੋਗੇ ਜਾਣਾ ਸੀ ਅਸੀਂ ਸਕੈਨ ਕਰਾਉਣ।
ਕੋਈ ਨਸ਼ਾ ਪੱਤਾ ਵੀ ਕਰਦੇ ਸੀ?
ਨਹੀਂ ਨਹੀਂ, ਨਸ਼ਾ ਕੁਛ ਨਹੀਂ, ਉਹ ਕੋਈ ਨਸ਼ਾ ਨਹੀਂ ਸੀ ਕਰਦੇ ਕਿਸੇ ਵੀ ਤਰ੍ਹਾਂ ਦਾ।
ਉਧਰ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਹੋਣ ਵਾਲਾ ਅਨਮੋਲਪ੍ਰੀਤ ਵੀ ਮੰਦਰ ਪਿੰਡ ਦਾ ਹੀ ਰਹਿਣ ਵਾਲਾ ਹੈ, ਜਿਸ ਦੇ ਖਿਲਾਫ ਚਾਰ ਮਾਮਲੇ ਦਰਜ ਸੀ। ਗੁਆਂਢੀਆਂ ਦੇ ਮੁਤਾਬਿਕ ਚੌਵੀ ਸਾਲ ਦਾ ਅਨਮੋਲਪ੍ਰੀਤ ਪਿਛਲੇ ਕਈ ਸਾਲ ਤੋਂ ਚੰਡੀਗੜ੍ਹ ਦੇ ਵਿੱਚ ਕੈਬ ਚਲਾਉਣ ਦਾ ਕੰਮ ਕਰ ਰਿਹਾ ਸੀ ਤੇ ਆਪਣੀ ਭੈਣ ਦੇ ਵਿਆਹ ਦੇ ਲਈ ਹੀ ਘਰ ਆਇਆ ਸੀ, ਜਿਸ ਨੂੰ ਬੀਤੇ ਦਿਨੀ ਕੋਈ ਮੁੰਡਾ ਆਪਣੇ ਨਾਲ ਲੈ ਗਿਆ ਤੇ ਬਾਅਦ ਦੇ ਵਿੱਚ ਗੋਲੀਆਂ ਚੱਲਣ ਬਾਰੇ ਪਤਾ ਲੱਗਿਆ।
ਦੋ ਵਜੇ ਗਿਆ ਹੋਇਆ ਘਰੋਂ, ਕੋਈ ਆਇਆ ਮੁੰਡਾ ਲੈਣ, ਉਹ ਚਲੇ ਗਿਆ, ਆਪਦੇ ਸਹੁਰਿਆਂ ਤੇ ਚੱਲਿਆ ਸੀਗਾ। ਉਹਦਾ ਫਿਰ ਉਹਨੇ ਅਖੰਡ ਪਾਠ ਕਰਾਇਆ ਸੀਗਾ, ਪਾਠ ਤੇ ਚੱਲੇ ਸੀਗੇ। ਉਹਨੇ ਹੁਣ ਚਲੇ ਜਾਣਾ, ਸਵੇਰੇ ਆ ਜਾਏ, ਚਲ ਦੋ ਵਜੇ ਚੱਲਾਂਗੇ। ਸਾਨੂੰ ਨਹੀਂ ਪਤਾ ਵੀ ਉਸ ਤੋਂ ਬਾਅਦ ਕੀ ਹੋਇਆ, ਕੀ ਵਾਕਿਆ ਵਰਕਿਆ ਉਹਨਾਂ ਨਾਲ, ਕਿਵੇਂ ਉਹਨਾਂ ਨੂੰ ਮਾਰਿਆ, ਕੀ ਗੱਲ ਬਣ ਗਈ। ਦੋ ਵਾਰ ਉੱਥੋਂ ਮਾਰ ਕੇ ਸੁੱਟ ਗਏ। ਤੇ
ਕੌਣ ਲੈ ਕੇ ਕੌਣ ਗਿਆ ਸੀ ਨਾਲ, ਕਿਹਦੇ ਨਾਲ ਗਿਆ?
ਮੁੰਡੇ ਹੀ ਸੀਗੇ, ਇੱਕ ਪਿੰਡ ਦਾ ਜਿਹੜਾ ਮੁੱਕਾ ਉਹ ਸੀਗਾ, ਇੱਕ ਮੌਜੀ ਵਾਲੇ ਦਾ ਮੁੰਡਾ ਸੰਦੀਪ।
ਕਿੱਥੇ ਗਏ, ਕਿੱਥੇ ਸੀ ਉਹ?
ਪਤਾ ਨਹੀਂ ਪਤਾ ਨਹੀਂ ਨਾ ਸਾਨੂੰ ਕਿੱਥੇ ਗਏ ਸੀਗੇ।
ਅਨਮੋਲ ਕੀ ਕਰਦਾ ਸੀ ਕੰਮ?
ਅਨਮੋਲ ਗੱਡੀ ਚਲਾਉਂਦਾ ਚੰਡੀਗੜ੍ਹ, ਉਹ ਭੈਣ ਦਾ ਵਿਆਹ ਸੀਗਾ ਤਾਂ ਕਰਕੇ ਆਇਆ ਹੋਇਆ ਸੀਗਾ। ਹਾਂ, ਚੰਡੀਗੜ੍ਹ ਚਲਾਉਂਦਾ।
ਗੱਡੀ ਕਿੱਥੇ ਚਲਾਉਂਦਾ? ਕਦੋਂ ਤੋਂ ਚਲਾਉਣ ਲੱਗਿਆ ਉੱਥੇ?
ਉਹਨੂੰ ਹੋ ਗਿਆ ਦਸੰਬਰ ਸਾਲ ਹੋ ਗਿਆ ਉਹਨੂੰ, ਸਾਲ ਹੀ ਮੈਰਿਜ ਨੂੰ ਹੋਇਆ ਉਹਦਾ।
ਗੱਡੀ ਇਹਦੀ ਆਪਦੀ ਸੀ ਕਿ ਜਾਂ ਡਰਾਈਵਰੀ ਕਰ?
ਹਾਂਜੀ, ਆਪਦੀ ਆਪਦੀ ਗੱਡੀ, ਆਪਦੀ ਗੱਡੀ ਜਿਹੜੀ ਉੱਥੇ ਖੜੀ ਹੋਈ ਉਹ ਇਹਦੀ ਆਪਦੀ ਹੈ।
ਆਪਦੀ ਗੱਡੀ।
ਘਰੇ ਸਾਨੂੰ ਤਾਂ ਪਤਾ ਨਹੀਂ, ਆਪਦੀ ਮੰਮੀ ਨਾਲ ਦੀ ਗੱਲ ਹੋਈ, ਮੰਮੀ ਆਉਂਦੇ ਤੁਸੀਂ ਤਿਆਰ ਹੋ ਜਾਓ। ਉਹ ਤਿਆਰ ਹੋ ਕੇ ਬੈਠੇ, ਫੋਨ ਲਾਈ ਜਾਂਦੇ, ਫੋਨ ਫਿਰ ਲੱਗਾ ਨੀ ਗਾ, ਚੁੱਕਿਆ ਨੀ ਗਾ ਉਹਨਾਂ ਨੇ। ਤੇ ਫਿਰ ਇਹ ਕਹਿੰਦੇ ਮਨਮੋਲ ਫੋਨ ਨਹੀਂ ਚੁੱਕਦਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਤਿਆਰ ਹੋ ਜਾਓ, ਆ ਜਾਏਗਾ। ਉਹ ਆਇਆ ਹੀ ਨਹੀਂ ਗਾ। ਫਿਰ ਸਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੋਲੀਆਂ ਚਲਾ ਗਈਆਂ ਮਾਰ।
ਕਦੇ ਕਦੇ ਇਹੋ ਜਿਹੇ ਕੰਮ ਦੇ ਵਿੱਚ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਾਂਗੇ ਤੇ ਗੱਲ ਹੋਵੇਗੀ ਫਾਜ਼ਿਲਕਾ ਦੀ। ਫਾਜ਼ਿਲਕਾ ਦੇ ਵਿੱਚ ਇੱਕ ਵਾਰ ਫਿਰ ਤੋਂ ਡਰੋਨ ਦੀ ਹਲਚਲ ਦੇਖੀ ਗਈ ਹੈ ਤੇ ਬੀਐਸਐਫ ਦੇ ਜਵਾਨਾਂ ਦਾ ਐਕਸ਼ਨ ਵੀ। ਸਰਚ ਆਪਰੇਸ਼ਨ ਦੌਰਾਨ ਕਰੀਬ ਛੇ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਪਾਕਿਸਤਾਨੀ ਡਰੋਨ ਤੇ ਬੀਐਸਐਫ ਨੇ ਦਰਅਸਲ ਫਾਇਰਿੰਗ ਕੀਤੀ ਸੀ, ਉਸ ਦੀ ਮੂਵਮੈਂਟ ਦੇਖੀ ਗਈ ਸੀ, ਉਸ ਤੋਂ ਬਾਅਦ ਫਾਇਰਿੰਗ ਕੀਤੀ ਤੇ ਫਾਇਰਿੰਗ ਤੋਂ ਬਾਅਦ ਪਾਕਿਸਤਾਨ ਵਾਲੇ ਪਾਸੇ ਡਰੋਨ ਵਾਪਸ ਪਰਤ ਗਿਆ ਤੇ ਬਾਅਦ ਦੇ ਵਿੱਚ ਬੀਐਸਐਫ ਨੇ ਉਸ ਪੂਰੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਤਾਂ ਇਹ ਕਰੀਬ ਛੇ ਕਿਲੋ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਹੈ।
ਤੇ ਪੰਜਾਬ ਪੁਲਿਸ ਬਾਰਡਰ ਤੇ ਬੀਐਸਐਫ ਨਾਲ ਉੱਥੇ ਜਾ ਕੇ ਉਹਨੂੰ ਕੋਆਰਡੀਨੇਟ ਕੀਤਾ, ਸਾਰਾ ਏਰੀਆ ਸਰਚ ਕੀਤਾ। ਸਰਚ ਦੇ ਦੌਰਾਨ ਜਿਹੜਾ ਮਹਾਰ ਸੋਨਾ ਬੀਓਪੀ ਦਾ ਏਰੀਆ, ਮਾਰ ਜਮਸ਼ੇਰ ਪਿੰਡ ਦਾ ਏਰੀਆ ਪੜਦਾ ਹੈਗਾ, ਉੱਥੋਂ ਦੋ ਬੈ- ਬੈਗ ਹੀਰੋਇਨ ਦੇ ਬਰਾਮਦ ਹੋਏ। ਉਹਨਾਂ ਬੈਗਾਂ ਨੂੰ ਖੋਲ੍ਹ ਕੇ ਚੈੱਕ ਕੀਤਾ, ਇੱਕ ਬੈਗ ਵਿੱਚੋਂ ਤਿੰਨ ਪੈਕਟ ਹੀਰੋਇਨ ਦੇ ਬਰਾਮਦ ਹੈਗੇ ਆ। ਇੱਕ ਪੈਕਟ 'ਚ ਕਰੀਬ ਇੱਕ ਕੇਜੀ ਵਜਨ ਹੈਗਾ। ਕੁੱਲ ਛੇ ਕੇਜੀ ਹੀਰੋਇਨ ਬਰਾਮਦ ਹੋਈ ਹੈ।
ਇਹ ਕਿ- ਇਹ ਕਿੰਨੇ ਰਾਉਂਡ ਜਿਹੜਾ ਸਰ ਇਸ ਇਲਾਕੇ ਦੇ ਅੰਦਰ ਜਿਹੜੀ ਫਾਇਰਿੰਗ ਕੀਤੀ ਗਈ?
ਬੀਐਸਐਫ ਦੇ ਮੁਤਾਬਕ ਵੀਹ ਤੋਂ ਪੱਚੀ ਰੌਂਡ ਫਾਇਰ ਕੀਤੇ ਆ। ਇਤਲਾਹ ਤੇ ਪੰਜਾਬ ਪੁਲਿਸ ਬਾਰਡਰ ਤੇ ਬੀਐਸਐਫ ਨਾਲ ਉੱਥੇ ਜਾ ਕੇ ਉਹਨੂੰ ਕੋਆਰਡੀਨੇਟ ਕੀਤਾ, ਸਾਰਾ ਏਰੀਆ ਸਰਚ।
ਅਗਲੀ ਖਬਰ ਤੇ ਰੁਖ ਕਰਦੇ ਹਾਂ। C N N news ਅਠਾਰਾਂ ਦੇ ਉੱਤੇ Indian of the Year award ਦੇ ਨਾਲ ਨਵਾਜ਼ੇ ਜਾਣ ਦੇ ਉੱਤੇ ਬਾਲੀਵੁੱਡ ਦੇ ਸਟਾਰ ਕਿੰਗ ਖਾਨ ਸ਼ਾਹਰੁਖ ਖਾਨ ਭਾਵੁਕ ਹੁੰਦੇ ਹੋਏ ਨਜ਼ਰ ਆਏ। ਇੰਡੀਅਨ ਆਫ the year ਤੇ ਕਿੰਗ ਖਾਨ ਨੇ ਕਿਹਾ ਕਿ ਮੈਂ ਸਿਰਫ ਇਸ ਸਾਲ ਦੇ ਲਈ ਹੀ ਇੰਡੀਅਨ ਨਹੀਂ ਹਾਂ, ਮੈਂ ਹਮੇਸ਼ਾ ਤੋਂ ਇੰਡੀਅਨ ਸੀ ਅਤੇ ਹਮੇਸ਼ਾ ਇੰਡੀਅਨ ਰਹਾਂਗਾ। ਸ਼ਾਹਰੁਖ ਖਾਨ ਨੇ ਕਿਹਾ ਕਿ ਤੁਸੀਂ ਮੇਰੀਆਂ ਫਿਲਮਾਂ ਨੂੰ ਦੇਖਦੇ ਹੋ, ਤੁਸੀਂ ਮੇਰੀਆਂ ਕਈ ਫਿਲਮਾਂ ਨੂੰ ਪਸੰਦ ਵੀ ਨਹੀਂ ਕੀਤਾ ਹੋਣਾ, ਪਰ ਮੈਂ ਜਾਣਦਾ ਹਾਂ ਕਿ ਤੁਸੀਂ ਅੰਦਰੋਂ ਮੈਨੂੰ ਸਪੋਰਟ ਕਰਦੇ ਹੋ, ਮੇਰੇ ਪਰਿਵਾਰ ਨੂੰ ਸਪੋਰਟ ਕਰਦੇ ਹੋ, ਤੁਸੀਂ ਹੀ ਮੈਨੂੰ ਸਟਾਰ ਬਣਾਇਆ, ਇਸ ਲਈ ਮੇਰਾ ਸਿਰ ਤੁਹਾਡੇ ਅੱਗੇ ਝੁਕਦਾ ਹੈ।
I've kept my speech written because it is checked three, four times over that I don't say something stupid and wrong and I get <clears throat> picked on for it.
Ladies and gentlemen, we are proud to have in our midst the one and only King of Bollywood, the
But still, I'd like to say this thing, which is very, very brash, that I don't just feel like the Indian of the year. I feel I've been the Indian of all the years gone by. And I will be the Indian for all the years to come. I am actually, ladies and gentlemen, the Indian for all ages. But I, I'd like to thank everyone here, genuinely, and people who are watching this on television. Hordes of you who came this year to watch my films. Some of you may not have even liked them. But I know deep down inside you came there to support me and my family. So I bow down to you and thank you. Thank you for bringing cheer to my family, my children, my loved ones. And I thank you for making me the star I am yet again.
So, sir.